ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਤੇ ਮੇਰੇ ਛੋਟੇ ਵੀਰਾਂ ਨੂੰ ਜਾਂ ਬੱਚਿਆਂ ਨੂੰ ਇੱਕ ਗੱਲ ਨਾਲ ਜਾਣੂ ਕਰਵਾਉਣ ਜਾ ਰਿਹਾ, ਜਿਸ ਮੁੱਦੇ ਬਾਰੇ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਜਾਂ ਜੋ ਕੋਈ ਵੀ ਜਨਰੇਸ਼ਨ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਭਾਰਤ ਦੇਸ਼ ਵਿੱਚ ਜਾਂ ਸਾਡੇ ਪੰਜਾਬ ਵਿੱਚ ਕੀ ਚੱਲ ਰਿਹਾ। ਇੱਕ N C R B bureau ਆ, ਉਹਦੀ ਫੁੱਲ ਫਾਰਮ ਮੈਂ ਤੁਹਾਨੂੰ ਦੱਸ ਦਿੰਦਾ, ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ। ਇਸ N C R B ਜਿਹੜਾ ਇਹ ਡਿਪਾਰਟਮੈਂਟ ਆ, ਇਹਨਾਂ ਦੇ ਵੱਲੋਂ ਇੱਕ ਲਿਸਟ ਜਨਤਕ ਕੀਤੀ ਗਈ ਹੈ। ਇਹਨਾਂ ਦੇ ਮੁਤਾਬਕ, N C R B ਦੇ ਮੁਤਾਬਕ ਛਿਆਨਵੇਂ ਹਜ਼ਾਰ ਬੱਚੇ ਇੱਕ ਸਾਲ ਵਿੱਚ ਅਗਵਾ ਹੋ ਜਾਂਦੇ ਨੇ। ਅਗਵਾ ਲਾ ਲਓ, ਕਿਡਨੈਪ ਲਾ ਲਓ ਜਾਂ ਕੁਝ ਵੀ ਲਾ ਲਓ, ਉਹ ਲਾਪਤਾ ਹੋ ਜਾਂਦੇ ਨੇ ਬੱਚੇ। ਤੇ ਪੰਜਾਬ ਵਿੱਚ ਪਿਛਲੇ ਦਸ ਸਾਲਾਂ 'ਚ ਅਠਾਨਵੇਂ ਸੌ ਚੁਰਾਸੀ ਬੱਚੇ, ਅਕੋਰਡਿੰਗ ਟੂ ਰਿਕਾਰਡ, ਅਠਾਨਵੇਂ ਸੌ ਚੁਰਾਸੀ ਬੱਚੇ ਲਾਪਤਾ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ ਪੁਲਿਸ ਦੁਆਰਾ ਜਾਂ ਹੋਰ ਅਲੱਗ-ਅਲੱਗ ਏਜੰਸੀਆਂ ਦੁਆਰਾ ਉਨੱਤਰ ਸੌ ਇਕਤਾਲੀ ਬੱਚੇ ਮਿਲੇ ਨੇ ਤੇ ਚੌਦਾਂ ਸੌ ਪੰਜਾਹ ਬੱਚੇ ਹਜੇ ਵੀ ਲਾਪਤਾ ਨੇ। ਤੇ ਜਿਹੜੇ ਛਿਆਨਵੇਂ ਹਜ਼ਾਰ ਦਾ ਤੁਹਾਨੂੰ ਮੈਂ ਅੰਕੜਾ ਦੱਸ ਰਿਹਾ, ਉਹ ਛਿਆਨਵੇਂ ਹਜ਼ਾਰ ਵਿੱਚੋਂ ਉਣੰਜਾ ਹਜ਼ਾਰ ਬੱਚੇ ਮਿਲੇ ਨੇ ਤੇ ਸੰਤਾਲੀ ਹਜ਼ਾਰ ਬੱਚੇ ਲਾਪਤਾ ਨੇ। ਇਹ ਜਿਹੜੇ ਸੰਤਾਲੀ ਹਜ਼ਾਰ ਨੇ, ਇਹਨਾਂ ਦੇ ਵਿੱਚੋਂ ਇਕਹੱਤਰ ਪੁਆਇੰਟ ਚਾਰ ਪ੍ਰਤੀਸ਼ਤ ਸਿਰਫ ਨਾਬਾਲਿਗ ਲੜਕੀਆਂ ਨੇ। ਇਕਹੱਤਰ ਪੁਆਇੰਟ ਚਾਰ ਪ੍ਰਤੀਸ਼ਤ ਸਿਰਫ ਲੜਕੀਆਂ ਨੇ ਇਹਨਾਂ ਦੇ ਵਿੱਚੋਂ, ਨਾਬਾਲਿਗ ਲੜਕੀਆਂ। ਦੋ ਹਜ਼ਾਰ ਬਾਈ ਤੱਕ ਤੱਕ ਦਾ ਮਤਲਬ ਅੰਕੜਾ ਮਿਲਿਆ ਆਪਾਂ ਨੂੰ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦਾ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਦੋ ਹਜ਼ਾਰ ਸਤਾਰਾਂ ਦੇ ਮੁਕਾਬਲੇ ਅਠਾਰਾਂ ਵਿੱਚ ਇਹ ਵਧਿਆ ਪੰਜ ਪੁਆਇੰਟ ਛੇ ਪ੍ਰਤੀਸ਼ਤ, ਦੋ ਹਜ਼ਾਰ ਅਠਾਰਾਂ ਦੇ ਮੁਕਾਬਲੇ ਉੱਨੀ ਦੇ ਵਿੱਚ ਅੱਠ ਪੁਆਇੰਟ ਨੌਂ ਪ੍ਰਤੀਸ਼ਤ, ਦੋ ਹਜ਼ਾਰ ਉੱਨੀ ਦੇ ਮੁਕਾਬਲੇ ਦੋ ਹਜ਼ਾਰ ਵੀਹ ਵਿੱਚ ਉੱਨੀ ਪੁਆਇੰਟ ਅੱਠ ਪ੍ਰਤੀਸ਼ਤ, ਦੋ ਹਜ਼ਾਰ ਵੀਹ ਦੇ ਮੁਕਾਬਲੇ ਦੋ ਹਜ਼ਾਰ ਇੱਕੀ ਵਿੱਚ ਤੀਹ ਪੁਆਇੰਟ ਅੱਠ ਪ੍ਰਤੀਸ਼ਤ ਇਹ ਕੰਮ ਵਧਿਆ ਤੇ ਦੋ ਹਜ਼ਾਰ ਇੱਕੀ ਦੇ ਮੁਕਾਬਲੇ ਦੋ ਹਜ਼ਾਰ ਬਾਈ ਦੇ ਵਿੱਚ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਇਹ ਕੰਮ ਵਧਿਆ। ਭਾਵ ਜਿਹੜਾ ਇਹ ਬੱਚਿਆਂ ਨੂੰ ਚੱਕਣ ਵਾਲਾ ਸਿਲਸਿਲਾ ਸੀਗਾ ਜਾਂ ਲਾਪਤਾ ਹੋਣ ਵਾਲਾ ਸਿਲਸਿਲਾ ਸੀ, ਇਹ ਹਰੇਕ ਸਾਲ ਘਟਿਆ ਨਹੀਂ, ਵੱਧਦਾ ਗਿਆ। ਤੇ ਇੱਕ ਵਾਰਾਣਸੀ ਆ, ਵਾਰਾਣਸੀ ਸ਼ਹਿਰ ਇੱਕ, ਉਹ ਸ਼ਹਿਰ ਦੇ ਵਿੱਚ ਇੱਕ ਗਰੋਹ ਫੜਿਆ ਗਿਆ ਸੀਗਾ। ਉਹ ਗਰੋਹ ਦੇ ਦੱਸਣ ਦੇ ਮੁਤਾਬਕ ਉਹ ਬੱਚੇ ਚੱਕਦੇ ਸੀਗੇ ਤੇ ਅੱਗੇ ਬੱਚਿਆਂ ਨੂੰ ਸੇਲ ਕਰਦੇ ਸੀ। ਉਹ ਬ- ਉਹਨਾਂ ਦੇ ਮਤਲਬ ਜਿਹੜਾ ਗਰੋਹ ਫੜਿਆ ਸੀ, ਉਹਨਾਂ ਦੇ ਮੁਤਾਬਕ ਉਹ ਕਹਿੰਦੇ ਵੀ ਸਾਨੂੰ ਜਿਹੜੀ ਸਕਿਨ ਦਾ ਸਾਡੀ ਦਾ ਕਲਰ ਹੁੰਦਾ, ਉਹ ਸਕਿਨ ਕਲਰ ਦੇ ਹਿਸਾਬ ਨਾਲ ਸਾਨੂੰ ਪੈਸੇ ਮਿਲਦੇ ਸੀਗੇ। ਜਿਹੜਾ ਬੱਚਾ ਤਾਂ ਮਤਲਬ ਥੋੜਾ ਜਿਹਾ ਫੇਅਰ ਕਲਰ ਦਾ ਹੁੰਦਾ ਸੀ, ਮਤਲਬ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ ਵੀ ਜਿਹੜਾ ਬੱਚਾ ਥੋੜੇ ਜਿਹੇ ਸਾਵਲੇ ਰੰਗ ਦਾ ਹੁੰਦਾ ਸੀਗਾ, ਉਹਦਾ ਤਾਂ ਉਹਨਾਂ ਨੂੰ ਮਿਲਦਾ ਸੀ ਦੋ ਤੋਂ ਪੰਜ ਲੱਖ ਰੁਪਈਆ। ਜਿਹੜਾ ਬੱਚਾ ਥੋੜਾ ਜਿਹਾ ਗੋਰਾ ਹੁੰਦਾ ਸੀ ਜਾਂ ਕਲਰ ਵਾਈਜ਼ ਸਾਫ਼ ਹੁੰਦਾ ਸੀਗਾ, ਉਹਦਾ ਉਹਨਾਂ ਨੂੰ ਛੇ ਲੱਖ, ਸੱਤ ਲੱਖ, ਅੱਠ ਲੱਖ ਮਿਲ ਜਾਂਦਾ ਸੀ। ਹੁਣ ਜੇ ਆਪਾਂ ਇਹਨਾਂ ਦੇ ਕਾਰਨ ਦੀ ਗੱਲ ਕਰੀਏ ਵੀ ਇਹ ਕਾਰਨ ਕੀ ਸੀਗਾ ਅਕੋਰਡਿੰਗ ਟੂ ਰਿਕਾਰਡ ਜਾਂ ਜਿਹੜੀਆਂ ਖਬਰਾਂ ਲੱਗੀਆਂ ਨੇ, ਜਿਹੜਾ ਵਾਰਾਣਸੀ ਵਾਲਾ ਗਰੋਹ ਫੜਿਆ ਗਿਆ ਸੀ, ਇਹਦੀ ਖਬਰ ਲੱਗੀ ਸੀਗੀ ਪੱਚੀ ਮਈ ਦੋ ਹਜ਼ਾਰ ਤੇਈ ਨੂੰ, ਅਖਬਾਰ ਦੇ ਵਿੱਚ ਸੀਗੀ। ਉਹ ਕਟਿੰਗ ਨਾਲ ਮੈਂ ਵੀਡੀਓ ਤੇ ਚਲਾਉਂਗਾ।
ਤੇ ਇਹਨਾਂ ਦੇ ਦੱਸਣ ਮੁਤਾਬਕ ਜ਼ਿਆਦਾਤਰ ਜਿਹੜੇ ਬੱਚੇ ਸੀਗੇ, ਉਹ ਸਿਰਫ ਪੰਜ ਸਾਲ ਤੋਂ ਥੱਲੇ ਥੱਲੇ ਤੱਕ ਦੇ ਸੀਗੇ। ਇਹ ਕਹਿੰਦੇ ਵੀ ਜਦੋਂ ਬੱਚੇ ਸਕੂਲਾਂ ਤੋਂ ਇਕੱਲੇ ਆਉਂਦੇ ਸੀ ਜਾਂ ਕਿਤੇ ਸਾਨੂੰ ਗਰਾਊਂਡ 'ਚ ਖੇਡਦੇ ਮਿਲ ਜਾਂਦੇ ਸੀਗੇ ਜਾਂ ਕਿਤੇ ਵੀ ਘਰ ਦੇ ਨੇੜੇ ਤੇੜੇ ਮਿਲਦੇ ਸੀ, ਅਸੀਂ ਚੱਕ ਲੈਂਦੇ ਸੀਗੇ। ਹੁਣ ਜੇ ਆਪਾਂ ਇਹਨਾਂ ਦੇ ਕਾਰਨ ਕਾਰਨਾਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਜਿਹੜੇ ਮੁੱਖ ਕਾਰਨ ਸੀਗੇ ਅਗਵਾ ਕਰਨ ਦੇ, ਉਹ ਸੀਗੇ ਅੰਗਾਂ ਦਾ ਵੇਚਣਾ। ਉਹਨਾਂ ਦੇ ਦੱਸਣ ਮੁਤਾਬਕ ਵੀ ਜਿਹੜੇ ਸਾਡੇ ਤੋਂ ਬੰਦੇ ਖਰੀਦਦੇ ਸੀਗੇ, ਜਿਹੜੇ ਵੱਡੇ ਵੱਡੇ ਇੰਟਰਨੈਸ਼ਨਲ ਗਰੋਹ ਸੀਗੇ, ਇਹ ਇਕੱਲਾ ਕੋਈ ਇੰਡੀਆ 'ਚ ਨਹੀਂ ਸੀ ਵੇਚਦੇ, ਇੰਡੀਆ ਤੋਂ ਬਾਹਰ ਵੀ ਵੇਚਦੇ ਸੀਗੇ। ਇਹਨਾਂ ਦੇ ਦੱਸਣ ਮੁਤਾਬਕ ਅੰਗ ਵੇਚਦੇ ਸੀਗੇ, ਉਹਨਾਂ ਤੋਂ ਲੇਬਰ ਕਰਵਾਈ ਜਾਂਦੀ ਸੀਗੀ ਤੇ ਹੋਰ ਕਈ ਕਾਰਨ ਸੀਗੇ ਜਿਨ੍ਹਾਂ ਕਰਕੇ ਉਹਨਾਂ ਨੂੰ ਬੱਚੇ ਵੇਚਦੇ ਸੀਗੇ। ਉਹ ਕਹਿੰਦੇ ਵੀ ਸਾਡੇ ਤੋਂ ਬੱਚੇ ਖਰੀਦ ਲੈਂਦੇ ਸੀ ਤੇ ਅੱਗੇ ਇੰਟਰਨੈਸ਼ਨਲ ਤੌਰ ਤੇ ਵੇਚਦੇ ਸੀਗੇ। ਕਿਸੇ ਨੂੰ ਕੋਈ ਕਿਡਨੀ ਦੀ ਲੋੜ ਆ ਜਾਂ ਹਾਰਟ ਦੀ ਲੋੜ ਆ, ਬ੍ਰੇਨ ਦੀ ਆ ਜਾਂ ਕਿਸੇ ਵੀ ਚੀਜ਼ ਦੀ ਆ, ਉਹਦੇ ਬਾਰੇ ਆਪਾਂ ਨਹੀਂ, ਕਿਉਂਕਿ ਜਿਸ ਚੀਜ਼ ਬਾਰੇ ਆਪਾਂ ਨੂੰ ਨਹੀਂ ਪਤਾ ਉਹ ਆਪਾਂ ਨਹੀਂ ਦੱਸਦੇ। ਜਿਹੜਾ ਰਿਕਾਰਡ ਦੇ ਵਿੱਚ ਆ, ਮੈਂ ਤੁਹਾਨੂੰ ਸਿਰਫ ਉਹੀ ਦੱਸ ਰਿਹਾ। ਤੇ ਦੂਸਰੀ ਗੱਲ ਇਹ ਆ ਵੀ ਜਿਹੜੇ ਅਮੀਰ ਬੰਦੇ ਸੀਗੇ, ਜਿਨ੍ਹਾਂ ਦੇ ਕਿਸੇ ਦੇ ਕੋਈ ਬੱਚਾ ਨਹੀਂ ਹੁੰਦਾ ਸੀ ਜਾਂ ਕਿਸੇ ਨੂੰ ਕੋਈ ਘਰ ਦੇ ਵਿੱਚ ਬੱਚੇ ਦੀ ਲੋੜ ਸੀਗੀ ਕੰਮ ਕਰਨ ਵਾਸਤੇ, ਉਹ ਬੰਦੇ ਇਹਨਾਂ ਤੋਂ ਖਰੀਦਦੇ ਸੀਗੇ। ਦੂਸਰਾ ਕਾਰਨ ਸਭ ਤੋਂ ਵੱਡਾ ਜਿਹੜਾ ਸੀਗਾ ਵੀ ਅਮੀਰ ਲੋਕਾਂ ਦੇ ਵਿੱਚ ਅੱਜ ਕੱਲ੍ਹ ਇੱਕ ਕਰੇਜ਼ ਚੱਲਿਆ ਹੋਇਆ ਵੀ ਅਸੀਂ ਆਪਣੇ ਆਪ ਨੂੰ ਯੰਗ ਸ਼ੋਅ ਕਰਨਾ, ਵੀ ਅਸੀਂ ਆਪਣੀ ਉਮਰ ਵਧਾਉਣੀ ਆ, ਤੇ ਉਹ ਬੱਚਿਆਂ ਦਾ ਪਲਾਜ਼ਮਾ ਕੱਢ ਕੇ ਚੜਾਉਂਦੇ ਸੀਗੇ ਅਮੀਰ ਬੰਦਿਆਂ ਦੇ। ਇਹ ਬਹੁਤ ਵੱਡਾ ਗਰੋਹ ਸੀਗਾ ਤੇ ਨਿਊਜ਼ ਦੀ ਜਿਹੜੀ ਕਟਿੰਗ ਆ ਉਹ ਮੈਂ ਨਾਲ ਲਾਉਂਗਾ, ਤੁਸੀਂ ਉਹ ਵੀ ਪੜ੍ਹ ਸਕਦੇ ਹੋ। ਉਹ ਪਲਾਜ਼ਮਾ ਵੇਚਦੇ ਸੀਗੇ ਬੱਚਿਆਂ ਦਾ, ਮਤਲਬ ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਮੁੰਡੇ ਦਾ ਪਲਾਜ਼ਮਾ ਮੁੰਡੇ ਨੂੰ, ਕੁੜੀ ਦਾ ਕੁੜੀ ਨੂੰ, ਜੋ ਵੀ ਡਾਕਟਰੀ ਲਾਈਨ ਦੇ ਵਿੱਚ ਇਹਨਾਂ ਦਾ ਹੁੰਦਾ। ਇਹ ਪਲਾਜ਼ਮੇ ਦਾ ਸਭ ਤੋਂ ਵੱਡਾ ਰੋਲ ਸੀ ਇਹਦੇ ਵਿੱਚ ਵੀ ਅਮੀਰ ਬੰਦੇ ਆਪਣੇ ਆਪ ਨੂੰ ਜਵਾਨ ਸ਼ੋਅ ਕਰਨ ਵਾਸਤੇ ਇਹਨਾਂ ਦਾ ਪਲਾਜ਼ਮਾ ਲੈਂਦੇ ਸੀਗੇ ਜਦੋਂ ਬੱਚੇ ਬੜੇ ਹੋ ਜਾਂਦੇ ਸੀ। ਪਹਿਲਾਂ ਉਹਨਾਂ ਤੋਂ ਦਿਹਾੜੀਆਂ ਕਰਵਾਉਣੀਆਂ, ਸਾਰਾ ਕੁਝ ਕਰਨਾ, ਬਾਅਦ ਚ ਉਹ ਕੰਮ ਕਰਦੇ ਸੀਗੇ। ਤੇ ਦੂਸਰਾ ਜਿਹੜਾ ਕੁੜੀਆਂ ਦੀ ਇੰਨੀ ਜ਼ਿਆਦਾ ਪਰਸੈਂਟੇਜ ਹੈ ਇਹਦੇ ਵਿੱਚ, ਇਕਹੱਤਰ ਪੁਆਇੰਟ ਚਾਰ ਪ੍ਰਤੀਸ਼ਤ ਜਿਹੜੀ ਕੁੜੀਆਂ ਨੇ, ਵੱਡੀ ਵੱਡੀਆਂ ਜਿਹੜੀਆਂ ਐਕਟਰੈਸ ਨੇ ਜਾਂ ਜਿਹੜੀਆਂ ਅਮੀਰ ਕਹਿ ਸਕਦੇ ਹਾਂ ਆਪਾਂ ਅਮੀਰ ਔਰਤਾਂ ਨੇ ਜਿਹੜੀਆਂ, ਉਹ ਕਰੀਮਾਂ ਬਹੁਤ ਮਹਿੰਗੇ ਮਹਿੰਗੇ ਯੂਜ਼ ਕਰਦੀਆਂ ਨੇ ਤੇ ਉਹ ਕਰੀਮਾਂ ਦੇ ਵਿੱਚ ਜਿਹੜੀਆਂ ਲੇਡੀਜ਼ ਦਾ ਭਰੂਣ ਹੁੰਦਾ ਉਹਦੇ ਕੁਝ ਪਾਰਟ ਪਾਏ ਜਾਂਦੇ ਨੇ, ਜਿਹਦੇ ਕਰਕੇ ਉਹ ਕਰੀਮਾਂ ਬਣਦੀਆਂ ਨੇ ਤੇ ਉਹ ਕਰੀਮਾਂ ਲਾ ਕੇ ਉਹ ਆਪਣੇ ਆਪ ਨੂੰ ਯੰਗ ਸ਼ੋਅ ਕਰਦੀਆਂ ਨੇ। ਮਤਲਬ ਉਹ ਕਰੀਮਾਂ ਉਹਨਾਂ ਨੂੰ ਉਹਨਾਂ ਦੀ ਉਮਰ ਘਟਾਉਣ ਦੇ ਵਿੱਚ ਸਹਾਇਕ ਹੁੰਦੀਆਂ ਨੇ। ਇਹ ਸਭ ਤੋਂ ਵੱਡਾ ਕਾਰਨ ਆ ਵੀ ਅਮੀਰਾਂ ਦੁਆਰਾ ਗਰੀਬਾਂ ਦੇ ਬੱਚੇ ਚੱਕੇ ਜਾ ਰਹੇ ਨੇ। ਜਿਹੜੀ ਇਹ ਐਡੀ ਵੱਡੀ ਪਰਸੈਂਟੇਜ ਪੰਜਾਬ ਦੇ ਵਿੱਚ ਆ, ਉਹ ਪੰਜਾਬ ਦੇ ਵਿੱਚ ਬੱਚੇ ਚੱਕਣ ਦਾ ਕਾਰਨ ਉਹਨਾਂ ਦੁਆਰਾ ਇਹ ਸੀਗਾ ਵੀ ਜਿਹੜਾ ਪੰਜਾਬ, ਹਰਿਆਣਾ ਜਾਂ ਹਿਮਾਚਲ ਏਰੀਆ, ਇੱਥੋਂ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਜਿਹੜਾ ਸਕਿਨ ਕਲਰ ਆ ਉਹ ਸਾਫ਼ ਆ। ਆਪਾਂ ਆਮ ਤੌਰ ਤੇ ਆਪਣੇ ਦੇਖਦੇ ਆ ਭੈਣ ਭਰਾ ਹੁੰਦੇ ਨੇ, ਉਹਨਾਂ ਦੇ ਕਲਰ ਸਾਫ਼ ਹੀ ਹੁੰਦੇ ਨੇ ਤੇ ਉਹਨਾਂ ਨੂੰ ਉਹ ਕਹਿੰਦੇ ਵੀ ਸਾਨੂੰ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਬੱਚੇ ਨੂੰ ਜਦੋਂ ਚੱਕਦੇ ਸੀਗੇ, ਉਹਨਾਂ ਨੂੰ ਅੱਗੇ ਵੇਚਦੇ ਸੀ ਤਾਂ ਉਹਨਾਂ ਨੂੰ ਸੱਤ ਤੋਂ ਅੱਠ ਲੱਖ ਰੁਪਏ ਇੱਕ ਬੱਚੇ ਦਾ ਮਿਲ ਜਾਂਦਾ ਸੀਗਾ, ਜਿਸ ਕਰਕੇ ਇਹ ਪਰਸੈਂਟੇਜ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਆ। ਇਹ ਗੱਲਾਂ ਦਾ ਤੁਹਾਨੂੰ ਮੇਰੇ ਭੈਣ ਭਰਾਵੋ ਤੁਹਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਇਹ ਚੀਜ਼ਾਂ ਕਿਸੇ ਸੋਸ਼ਲ ਮੀਡੀਆ ਨੇ ਨਹੀਂ ਦਿਖਾਉਣੀਆਂ, ਕਿਸੇ ਚੈਨਲ ਵਾਲਿਆਂ ਨੇ ਨਹੀਂ ਦਿਖਾਣੀਆਂ, ਕਿਉਂਕਿ ਸਾਰਾ ਸਾਰੀਆਂ ਗੱਲਾਂ ਨਾਲ ਤੁਸੀਂ ਭਲੀ ਭਾਂਤੀ ਜਾਣੂ ਹੋ ਵੀ ਮੀਡੀਆ ਕਿੱਥੇ ਚੱਲ ਰਿਹਾ, ਕਿਹੜੀਆਂ ਚੀਜ਼ਾਂ ਨੂੰ ਪ੍ਰਮੋਟ ਕਰ ਰਿਹਾ, ਕਿਹੜੀਆਂ ਚੀਜ਼ਾਂ ਨੂੰ ਨਹੀਂ ਕਰ ਰਿਹਾ। ਕਿਉਂਕਿ ਇੱਕ ਮੇਰਾ ਇੱਕ ਯੰਗ ਹੋਣ ਯੰਗ ਜਨਰੇਸ਼ਨ ਹੋਣ ਦੇ ਨਾਤੇ ਫਰਜ਼ ਬਣਦਾ ਕਿ ਜਿਹੜੀਆਂ ਗੱਲਾਂ ਦਾ ਮੈਨੂੰ ਪਤਾ ਉਹ ਮੈਂ ਤੁਹਾਨੂੰ ਦੱਸ ਸਕਾਂ।
ਤੇ ਮੇਰੀ ਇਹੀ ਰਿਕੁਐਸਟ ਹੈ ਵੀ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ, ਤੁਸੀਂ ਇਹ ਵੀਡੀਓ ਤੋਂ ਕੁਝ ਸਿੱਖਿਆ ਹੋਵੇ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਵੀਡੀਓ ਅੱਗੇ ਭੇਜਿਓ, ਤਾਂ ਜੋ ਜਿਨ੍ਹਾਂ ਦੇ ਬੱਚੇ ਛੋਟੇ ਨੇ ਜਾਂ ਜਿਨ੍ਹਾਂ ਦੇ ਬੱਚੇ ਸਕੂਲੋਂ ਆਪਣੇ ਆਪ ਆਉਂਦੇ ਨੇ ਜਾਂ ਉਹਨਾਂ ਦੇ ਬੱਚੇ ਇਕੱਲੇ ਕਿਤੇ ਰਹਿੰਦੇ ਨੇ, ਤਾਂ ਉਹਨਾਂ ਨੂੰ ਪਤਾ ਲੱਗ ਸਕੇ ਵੀ ਆਪਾਂ ਆਪਣੇ ਬੱਚਿਆਂ ਨੂੰ ਸੇਫ ਕਰ ਸਕੀਏ, ਵੀ ਕੱਲ ਨੂੰ ਜਿਹੜੀਆਂ ਇਹ ਇੰਨਾ ਵੱਡਾ ਇੱਕ ਰੇਸ਼ੋ ਆ, ਸਤਾਨਵੇਂ ਹਜ਼ਾਰ ਬੱਚੇ ਥੋੜੇ ਨਹੀਂ ਹੁੰਦੇ, ਵੀ ਜਿਹੜੀ ਐਡਾ ਵੱਡਾ ਇੱਕ ਨੰਬਰ ਆ ਤਾਂ ਉਹਨੂੰ ਘਟਾਇਆ ਜਾ ਸਕੇ, ਕਿਉਂਕਿ ਜਿਹੜੇ ਬੱਚਿਆਂ ਨੂੰ ਅਗਵਾ ਕਰਦੇ ਨੇ ਉਹਨਾਂ ਨੇ ਨਹੀਂ ਹਟਣਾ, ਆਪਾਂ ਨੂੰ ਹੀ ਆਪਣੇ ਬੱਚੇ ਨੂੰ ਸੇਫ ਕਰਨਾ ਪੈਣਾ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੁਸੀਂ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।